ਹਾਂ ਮਾਸੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਵੇਂ ਮਾਸੀ?
ਠੀਕ ਹੈ ਮੈਂ ਤਾਂ।
ਤੇ ਪਤਾ ਲਵਾਤਾ ਨਾ ਤੈਂ ਜਮਾਂ ਹੀ ਘਰੇ ਫਿਰ?
ਨਹੀਂ, ਮੈਂ ਕਾਹਦਾ ਪਤਾ ਲਵਾ ਲਿਆ?
ਪਤਾ ਤਾਂ ਲਵਾਈ ਹੈ, ਤੇ ਮੰਮੀ ਨੂੰ ਆਪਣੇ ਰਿਸ਼ਤੇ ਦਾ ਕਿਵੇਂ ਪਤਾ ਲੱਗ?
ਕਿਉਂ ਮੰਮੀ, ਤੇਰੀ ਮੰਮੀ ਕੀ ਕਹਿੰਦੀ ਹੈ?
ਲੈ ਮੰਮੀ ਨੂੰ ਸਾਰਾ ਪਤਾ ਹੈ। ਮੰਮੀ ਮੈਂ ਪਤਾ ਕੀ ਹੈ, ਮੈਂ ਆਥਣ ਦੀ ਗੱਲ ਦੱਸਾਂ ਤੈਨੂੰ ਮੈਂ।
ਹੂੰ।
ਆਥਣ ਦੀ ਗੱਲ ਦੱਸਾਂ, ਮੈਨੂੰ ਮੰਮੀ ਕਹਿੰਦੀ ਨਾ ਕੀ ਕਰਦਾ? ਮੈਂ ਕਿਹਾ ਵੀ ਕੁਛ ਨਹੀਂ, ਮੈਂ ਰੋਟੀ ਰਾਟੀ ਖਾਧੀ ਸੀ ਅਜੇ।
ਹੂੰ ਹੂੰ।
ਆਖੇ ਆਖੇ ਤੂੰ ਨਾ ਮੇਰੇ ਕੋਲੇ ਬੈਠ।
ਹੂੰ।
ਮੈਂ ਕਿਹਾ ਮੈਂ ਕਿਹਾ ਚੱਲ ਵੀ ਕੋਲੇ ਬੈਠ ਜਾਂਦੇ ਹਾਂ।
ਹੂੰ।
ਤੇ ਕੋਲੇ ਬਿਠਾ ਲਿਆ ਮੈਨੂੰ। ਮੈਨੂੰ ਕਹਿੰਦੀ ਤੂੰ ਮੇਰੀ ਸਹੁੰ ਖਾ,
ਅੱਛਾ।
ਮੇਰੇ ਸਿਰ ਦੀ ਸਹੁੰ ਪਾ ਵੀ ਮੈਨੂੰ ਤੂੰ ਮੈਨੂੰ ਤੂੰ ਝੂਠ ਨਹੀਂ ਬੋਲੇਗਾ।
ਅੱਛਾ। ਅੱਛਾ। ਅੱਛਾ।
ਮੈਂ ਵੀ ਡਰ ਗਿਆ, ਮੈਂ ਡਰ ਗਿਆ, ਮੈਂ ਕਿਹਾ ਵੀ ਪਤਾ ਨਹੀਂ ਹੁਣ ਇਹੋ ਜਿਹੀ ਕਿਹੜੀ ਗੱਲ ਮੰਮੀ ਕਰੂਗੀ।
ਅੱਛਾ।
ਤੇ ਮੈਂ ਕਿਹਾ ਮੰਮੀ ਮੈਨੂੰ ਸਹੀ ਸੀ ਦੱਸ ਦੇ ਵੀ ਸਹੁੰ ਪਾਉਣ ਵਾਲੀ ਕਿਹੜੀ ਗੱਲ ਆ, ਵੀ ਮੈਂ ਤੈਨੂੰ ਕਿਹੜੀ ਝੂਠ ਬੋਲਣਾ ਨਾ, ਵੀ ਤੇਰੇ ਪੁੱਤ ਕਦੇ ਮਾਂ ਨੂੰ ਕਦੇ ਝੂਠ ਬੋਲ ਸਕਦਾ? ਕਹਿੰਦੇ ਨਹੀਂ, ਕਹਿੰਦੇ ਨਹੀਂ ਨਹੀਂ, ਮੈਂ ਤਾਂ ਮੇਰੀ ਤੂੰ ਸਹੁੰ ਪਾ ਸਿਰ ਦੀ ਤੇ ਫੇਰ ਅਤੇ ਫੇਰ ਮੈਂ ਤੈਨੂੰ ਸਾਰੀ ਗੱਲ ਦੱਸਾਂਗੀ।
ਅੱਛਾ। ਠੀਕ ਹੈ।
ਤੇ ਠੀਕ ਹੈ ਵੀ ਮੈਂ ਕਿਹਾ ਵੀ ਲੈ ਵੀ ਮੰਮੀ ਜੇ ਤੂੰ ਜ਼ਿਆਦਾ ਧੱਕਾ ਕਰਦੀ ਆ ਤਾਂ ਲੈ ਵੀ ਮੈਂ ਸਹੁੰ ਪਾ ਦਿੰਦਾ ਹੈਗਾ।
ਹੂੰ ਹੂੰ।
ਤੇ ਮੈਂ ਵੀ ਸਹੁੰ ਪਾਤੀ ਤੇ ਮੈਨੂੰ
ਤੇ ਤੂੰ ਸਹੁੰ ਕਿਉਂ ਪਾਉਣੀ ਸੀ? ਸਹੁੰ ਨਹੀਂ ਪਿਆ ਪਾਉਣੀ ਸੀਗੀ।
ਹੁਣ ਅੱਗੇ ਦੀ ਗੱਲ ਤਾਂ ਸੁਣੋ। ਫਿਰ ਮੈਨੂੰ ਕਹਿੰਦਾ ਵੀ ਤੇਰਾ ਉਹਦਾ ਤੇਰਾ ਗੁਰਮੀਤ ਮਾਸੀ ਨਾਲ ਤੇਰਾ ਕੀ ਚੱਕਰ ਚੱਲਦਾ?
ਹੂੰ।
ਮੈਂ ਕਿਹਾ ਵੀ ਤੁਸੀਂ ਐਂ ਕਿਵੇਂ ਬੋਲ ਸਕਦੇ ਹੋ ਚੱਕਰ ਚੱਲਦਾ?
ਹੂੰ।
ਵੀ ਚਲੋ ਕੋਈ ਗੱਲ ਨਹੀਂ, ਵੀ ਤੁਹਾਡੇ ਤੋਂ ਉਮਰ 'ਚ ਸਤਾਰਾਂ ਸਾਲ ਛੋਟੀ ਹੈ, ਹਨਾ।
ਹੂੰ ਹੂੰ।
ਵੀ ਵੀ ਉਹ ਇੰਨਾ ਫਰਕ ਹੋਊਗਾ ਹੀ ਮੰਮੀ ਦਾ ਤੇ ਤੁਹਾਡਾ ਤਾਂ।
ਇਹ ਤਾਂ ਫਿਰ ਮੇਰੀ ਮੇਰੀ ਜਿਹੜੀ ਮੰਮੀ ਹੈਗੀ, ਮੇਰੀ ਤੇ ਨਾਨੀ ਹੈ ਜਿਹੜੀ, ਇਹ ਮਗਰੋਂ ਲੈ ਕੇ ਆਈ ਸੀ ਇਹਨੂੰ ਤਾਂ। ਮੇਰੇ ਪਾਪੇ ਨਾਲ ਸੈਕਿੰਡ ਮੈਰਿਜ ਹੋਈ ਸੀ ਮੈਂ ਤੇਰੇ ਨਾਨੇ ਨਾਲ।
ਹਾਂ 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 ਹਾਂ।
ਤੇ ਤਾਂ ਪਿੱਛੋਂ ਲੈ ਕੇ ਆਈ ਸੀ, ਅਸੀਂ ਤਾਂ ਹੁਣ ਬਾਅਦ ਚ ਹੋਏ ਸੀ।
ਹਾਂ, ਮੈਂ ਆਖਿਆ ਵੀ ਚਲੋ ਮੰਨ ਲਾ ਉਮਰ 'ਚ ਤੁਹਾਡੇ ਸਤਾਰਾਂ ਅਠਾਰਾਂ ਸਾਲ ਛੋਟੀ ਹੈ, ਵੀ ਮੇਰਾ ਤੇ ਮਤਲਬ ਗੁਰਮੀਤ ਮਾਸੀ ਦਾ ਕੋਈ ਜ਼ਿਆਦਾ ਫਰਕ ਨਹੀਂ, ਦੋ ਤਿੰਨ ਸਾਲ ਦਾ ਫਰਕ ਹੋਊਗਾ।
ਹੂੰ ਹੂੰ।
ਮੈਂ ਕਿਹਾ ਜੀ ਚਲੋ ਮੇਰੇ ਨਾਲ ਦੋਸਤਾਂ ਵਾਂਗੂ ਵਿਵਹਾਰ ਕਰਦੀ ਹੈ, ਮੇਰੇ ਨਾਲ ਮਜ਼ਾਕ ਵੀ ਕਰ ਲੈਂਦੀ ਹੈ, ਚਲੋ ਮੈਨੂੰ ਇੰਨਾ ਸ਼ਰਾਰਤਾਂ।
ਤੇ ਵੈਸੇ ਫਿਰ ਤੂੰ ਆਈਂ ਕਹਿਣਾ ਸੀਗਾ, ਤੇਰੀ ਮੰਮੀ ਤੈਨੂੰ ਪੈਰਾਂ ਤੋਂ ਕੱਢਦੀ ਸੀਗੀ ਤੇ ਤੂੰ ਪੈਰਾਂ ਚੋਂ ਨਿਕਲਣਾ ਨਹੀਂ ਸੀਗਾ।
ਮੈਂ ਨਿਕਲਿਆ ਨਹੀਂ ਗਾ, ਮੈਂ ਸਹੁੰ ਚੱਕਤੀ, ਮੈਂ ਕਿਹਾ ਮੈਨੂੰ ਤੇਰੀ ਸਹੁੰ ਲੱਗੇ ਮੇਰਾ ਤਾਂ ਕੋਈ ਵੀ।
ਇਹ ਨਾ, ਇਹ ਤੇਰੀ ਮਾਂ ਦਾ ਨਾਮ ਕੱਲਾ ਨਾਮ ਹੀ ਭੋਲੀ ਹੈ, ਇਹ ਭੋਲੀ ਹੈ ਨਹੀਂ, ਭੋਲੀ ਹੈ ਨਹੀਂ ਇਹ, ਨਾਮ ਹੀ ਕੱਲਾ ਭੋਲੀ ਹੈ ਇਹਦਾ।
ਹਾਂ, ਆਹੀ ਬਸ ਆਹੀ ਚੱਕਰ ਹੈ, ਮੈਂ ਤਾਂ ਵੀ ਸਹੁੰ ਚੱਕਤੀ, ਮੈਂ ਕਿਹਾ ਵੀ ਮੈਨੂੰ।
ਤੇ ਤੈਨੂੰ ਪੈਰਾਂ ਤੋਂ ਕੱਢਦੀ ਸੀ ਤੇ ਤੂੰ ਪੈਰਾਂ ਚੋਂ ਨਿਕਲ ਗਿਆ ਉਹਦੇ।
ਮੈਂ ਨਹੀਂ ਨਿਕਲਿਆ, ਤੈਨੂੰ ਆਖ ਦੱਸੀ ਤਾਂ ਜਾਂਦਾ ਯਾਰ। ਮੈਂ ਤੈਨੂੰ ਇਹ ਕਹੀ ਜਾਂਦਾ ਵੀ ਮੈਂ ਸਹੁੰ ਚੱਕ ਕੇ ਕਹਿ ਤਾ ਵੀ ਮੈਂ ਕਿਹਾ ਵੀ ਸਾਡਾ ਕੋਈ ਉਵੇਂ ਨਹੀਂ ਗਾ, ਅਸੀਂ ਤਾਂ ਬਸ ਉਵੇਂ ਉਹ ਤਾਂ ਆਪ ਹੀ ਮਜ਼ਾਕ ਮਜ਼ੂਕ ਕਰਦੇ।
ਤੂੰ ਨਹੀਂ, ਤੂੰ ਸੋਹਾਂ ਤਾਂ ਉਹਦੀ ਚੱਕ ਲੈਨਾ ਤੇ ਮੇਰੀਆਂ ਲੱਤਾਂ ਕਦੋਂ ਚੱਕੇਗਾ?
ਜਦੋਂ ਚੁਕਾਏਂਗੇ ਉਦੋਂ।
ਹੈਂ, ਮੈਨੂੰ ਪਾ ਕੇ ਆਪਦੀ ਆਦਤ ਤੇ ਹੁਣ ਤੂੰ ਕਿੱਥੋਂ ਦੀ ਕਿੱਥੇ ਵਗ ਜਾਂਦਾ ਗਾ, ਮੇਰਾ ਅਤਾ ਪਤਾ ਹੀ ਨਹੀਂ ਲੈਂਦਾ ਗਾ। ਮੈਂ ਤਾਂ ਤੇਰੇ ਬਿਨਾਂ ਸਾਹ ਸੁੱਕੀ ਜਾਂਦੇ ਆ ਮੇਰੇ।
ਲੈ ਯਾਰ, ਤੇ ਮੈਨੂੰ ਇਹ ਦੱਸ ਪਹਿਲਾਂ ਤੂੰ ਵਿਆਹ ਵੂਹ ਬਾਰੇ ਤਾਂ ਕੋਈ ਸੋਚਿਆ ਹੀ ਨਹੀਂ ਤੂੰ ਕੋਈ?
ਵਿਆਹ ਤਾਂ ਮੈਂ ਤੈਨੂੰ ਕਹਿਣੀ ਆ ਵੀ ਨਿਕਲ ਲਈ, ਨਿਕਲ ਚੱਲੀਏ ਆਪਾਂ, ਭੱਜ ਚੱਲੀਏ।
ਤੇ ਭੱਜੋ ਫਿਰ, ਭੱਜਣਾ ਕਾਹਨੂੰ ਆਪਾਂ ਕੋਈ ਗੱਡੀ ਗੱਡੀ ਗ- ਗੱਡੀ 'ਚ ਲੈ ਜਾਊਂ ਤੈਨੂੰ, ਭੱਜਣਾ ਕਾਹਨੂੰ ਹੈ, ਤੂੰ ਐਵੇਂ ਲੱਤਾਂ ਥਕਾ ਲੇਂਗੀ।
ਤੂੰ ਮੰਨਦਾ ਹੀ ਨੀ ਗਾ, ਤੂੰ ਕਿੱਥੇ ਮੰਨਦਾ ਹੈਗਾ।
ਹੂੰ।
ਭੱਜਣ ਦਾ ਮਤਲਬ ਇਹ ਹੁੰਦਾ ਵੀ ਨਿਕਲੀਏ ਇੱਥੋਂ।
ਹੋਰ ਇੱਥੋਂ ਨਿਕਲ ਗਏ, ਆਹੀ ਤਾਂ ਚੱਕਰ ਹੈ। ਐਵੇਂ ਨਾ ਆਪੇ ਰੌਲਾ ਰੂਲਾ ਪਾ ਕੇ ਰਹਿ ਜਾਣਗੇ ਯਾਰ, ਇਹ ਕਿਉਂ ਇਹਨਾਂ ਦੀ ਆਪਾਂ ਟੈਨਸ਼ਨ ਆ।
ਨਹੀਂ ਤੇ ਮੇਰੀ ਗੱਲ ਸੁਣ, ਮੇਰੀ ਇੱਕ ਸਹੇਲੀ ਹੈਗੀ, ਉਹ ਬਿਹਾਰ ਗਈ ਵੀ ਹੈਗੀ, ਦੋਨੇ ਜੀ ਬਿਹਾਰ ਹੈ ਉਹ।
ਅੱਛਾ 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 ਅੱਛਾ।
ਤੇ ਉਹ ਨਾ ਜੱਟਾਂ ਦੇ ਮੁੰਡੇ ਨਾਲ ਨਿਕਲੀ ਵੀ ਹੈ ਤੇ ਉਹ ਵਗ ਗਈ।
ਅੱਛਾ।
ਤੇ ਆਪਾਂ ਵੀ ਉੱਥੇ ਵਗ ਚੱਲਦੇ ਹੈਗੇ।
ਬਿਹਾਰ ਨਹੀਂ ਆਪਾਂ ਚੱਲਣਾ ਤਾਂ ਆਪਾਂ ਗੋਆ ਚੱਲਦੇ ਹਾਂ ਫਿਰ। ਹੋਰ ਜਾਈਏ ਢੰਗ ਦੀ ਥਾਂ ਤਾਂ ਜਾਈਏ, ਕਿੱਧਰ ਯਾਰ ਤੂੰ ਉੱਧਰ ਪਾਨ ਖਾਣੇ ਤੇ ਜਾਣਾ ਯਾਰ। ਕੁਛ ਸੋਚੋ, ਵੱਡਾ ਸੋਚੋ ਮੇਰੀ ਜਾਨ, ਤੂੰ ਕਿੱਧਰ, ਮੈਂ ਤੈਨੂੰ ਲੈ ਕੇ ਨਿਕਲੂੰਗਾ, ਤੈਨੂੰ ਬਿਹਾਰ ਲੈ ਕੇ ਜਾਣਾ।
ਤੂੰ ਫਿਰ ਪੈਸੇ ਇਕੱਠੇ ਕਰਨਾ, ਪੈਸੇ ਪੈਸੇ ਕਢਾ ਲੇਗਾ ਤੇਰੀ ਮਾਂ ਤੋਂ? ਤੇਰੀ ਮਾਂ ਸੱਪ ਵਾਂਗੂ ਗੁੰਝਲੀ ਮਾਰੀ ਬੈਠੀ ਤੇਰੇ ਪਿਓ ਦੇ ਪੈਸਿਆਂ ਤੇ।
ਕੁਛ ਨਹੀਂ, ਤੈਨੂੰ ਇੱਕ ਗੱਲ ਦੱਸਾਂ ਮੈਂ ਤੈਨੂੰ, ਬਾਪੂ ਨੇ ਜਿਹੜੀ ਉਹ ਅਹ, ਚਾਰ ਕਿੱਲੇ ਜ਼ਮੀਨ ਨਹੀਂ ਲਈ ਸੀ ਉੱਧਰ ਬਾਹਰਲੇ ਪਾਸੇ ਸਮਾਣੇ ਲੱਗ, ਠੀਕ ਹੈ, ਉਹ ਮੇਰੇ ਨਾਂ ਆ ਉਹ।
ਹੂੰ ਹੂੰ ਹੂੰ।
ਮੇਰੇ ਨਾਂ ਆ ਉਹ।
ਤੇ ਬਸ ਫਿਰ ਵੇਚ ਉਹਨੂੰ, ਵੇਚ ਕਿਵੇਂ ਮਰਜ਼ੀ ਕਰ, ਪਤਾ ਨਾ ਲੱਗਣ ਦੇਵੀਂ ਤੇਰੀ ਮਾਂ ਨੂੰ। ਹੈਂ, ਵੇਚ ਵੂਚ ਕੇ ਫਿਰ।
ਵੇਚਣਾ ਕਿਉਂ ਹੈ? ਵੇਚਣਾ ਵੇਚਣਾ ਕਿਉਂ ਹੈ ਯਾਰ? ਮੇਰੀ ਗੱਲ ਸੁਣ, ਤੂੰ ਗੱਲ ਹੀ ਨਹੀਂ ਸਮਝਦੀ। ਠੇਕਾ ਹੀ ਬਹੁਤ ਆ ਉਹਦਾ, ਠੇਕਾ ਹੀ ਬਹੁਤ ਆ ਉਹਦਾ, ਪਚਾਸੀ ਹਜ਼ਾਰ ਨੂੰ ਲੱਗਦੀ ਹੈ ਠੇਕੇ।
ਹੂੰ,
ਆਪਾਂ ਨੂੰ ਤਿੰਨ ਚਾਰ ਲੱਖ ਦਾ ਤਾਂ ਆਪਾਂ ਨੂੰ ਅਹ,
ਬਸ ਤੇਰੇ ਕੋਲੇ ਗੱਲਾਂ ਹੀ ਹੈਗੀਆਂ, ਤੂੰ ਕਰਦਾ ਤਾਂ ਹੈ ਨਹੀਂ ਕੁਛ।
ਕਰਦਾ ਕਿਉਂ ਨਹੀਂ, ਆਪਾਂ ਠੇਕੇ ਦੇਵਾਂਗੇ।
ਦੇਖ, ਜੇ ਤੂੰ ਲੈਣੀ ਹੈ ਮੱਛੀ ਚੱਟਣੀ ਹੈਗੀ, ਮੱਛੀ ਡੇਲੀ ਲੈਣੀ ਹੈਗੀ, ਹੈਂ, ਜੇ ਤੂੰ ਮੇਰੇ ਨਾਲ ਪੈਣਾ ਹੈਗਾ, ਸੌਣਾ ਹੈਗਾ, ਹੈਂ, ਮਿੱਠੀਆਂ ਨੀਂਦਾਂ ਲੈਣੀਆਂ, ਫਿਰ ਤਾਂ ਤੂੰ ਉਹ ਕਰ ਲੇਗਾ।
ਹੂੰ। ਅੱਛਾ। ਹੂੰ।
ਹੂੰ।
ਮੈਂ ਸਾਰਾ ਕੁਛ ਹੀ ਕਰ ਲਵਾਂ ਵੀ ਇਹ ਮੇਰੀ ਗੱਲ ਸੁਣ, ਕੱਲ ਨੂੰ ਆਪਾਂ, ਮੇਰੀ ਗੱਲ ਸੁਣ, ਤੂੰ ਹੋਰ ਤਾਂ ਕਿਤੇ ਵਿਆਹ ਕਰਾਉਣਾ ਨਹੀਂ, ਆਪਣੇ ਬੱਚਿਆਂ ਦਾ ਫਿਊਚਰ ਹੈ, ਇਹਦਾ ਰੇਟ ਵੀ ਤਾਂ ਕਿੰਨਾ ਵੱਧ ਰਿਹਾ ਹੈ, ਤੂੰ ਇਹ ਕਿਉਂ ਨਹੀਂ ਗੱਲ ਸਮਝਦੀ?
ਠੀਕ ਹੈ, ਫਿਰ ਮੈਂ ਤੇਰੇ ਨਾਲ ਤਿਆਰ ਹੈਗੀ ਤੇ ਤੂੰ ਸੋਚ ਸਮਝ ਤੇ ਆਪਾਂ ਮਹੀਨੇ ਮਹੀਨੇ ਦੇ ਵਿੱਚ ਵਿੱਚ ਕਰਦੇ ਹਾਂ ਕੋਈ।
ਤੂੰ ਤਿਆਰ ਰਹਿ। ਪਹਿਲਾਂ ਤਾਂ ਮੈਨੂੰ ਮੈਨੂੰ ਚੱਟ ਲੈਣ ਦੇ ਮੱਛੀ ਇੱਕ ਵਾਰੀ ਆ ਕੇ, ਅੱਜ ਤੂੰ ਸਮਾਣੇ ਆ ਜਾ ਉੱਥੇ।
ਠੀਕ ਹੈ, ਮੈਂ ਆਉਣੀ ਹੈਗੀ।
ਚਟਾ ਦੇਂਗੀ ਮੱਛੀ?
ਹਾਂ, ਚਟਾ ਦੂੰਗੀ।
ਅੱਛਾ, ਜੀਭ ਫੇਰ ਲੇਂਗੀ ਗੰਨੇ ਤੇ?
ਹਾਂ, ਮੈਂ ਜੀ ਫੇਰ ਲੂੰਗੀ, ਮੂੰਹ ਚਬਾ ਲੂੰਗੀ, ਨਾਲੇ ਮੈਂ ਚੂਸ ਲੂੰਗੀ, ਹੈਂ, ਨਾਲੇ ਮੱਛੀ ਮੈਂ ਸਮਾਰ ਕੇ ਚਟਾ ਲੂੰਗੀ।
ਮੱਛੀ ਸਮਾਰ ਕੇ ਚਟਾਈ, ਜਿੰਨਾ ਚਿਰ ਮੱਛੀ ਦੇ ਵਿੱਚੋਂ ਓਮੇਗਾ ਥ੍ਰੀ ਨਹੀਂ ਨਾ ਨਿਕਲਦਾ।
ਠੀਕ ਹੈ। ਠੀਕ ਹੈ, ਚੰਗਾ ਫਿਰ, ਹੈਂ, ਹੁਣ ਫਿਰ
ਅੱਛਾ।
ਮੈਂ ਆਉਣੀ ਹੈਗੀ, ਫਿਰ ਲੇਟ ਵੀ ਹੋਊਂਗੀ।
ਹੂੰ, ਚੱਲ ਆ ਜਾ ਮੇਰੀ ਜਾਨ ਫਿਰ।
ਠੀਕ।